ਪਾਵਨ ਗੁਰੂ ਜੀ ਦੇ ਗੋਦ ਵਿੱਚ ਸਾਧ ਸੰਗਤ ਜੀ ਫਤਿਹ ਬੁਲਾਓ। ਤੀਜੀ ਵਾਰੀ ਕਹਿਣ ਲੱਗੇ ਆਖੋ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਬਣਾ ਲਈ, ਬਣਾ ਲਈ, ਬਣਾ ਲਈ, ਬਣਾ ਲਈ।
ਬਾਬਾ ਬਲਵੀਰ ਸਿੰਘ ਜੀ ਚੌਂਕੀ ਅਕਾਲੀ ਪੁਲਿਸ ਸੇਵਾ ਵਾਲੇ, ਆਪ ਜੀਆਂ ਨੇ ਉਹਨਾਂ ਪਾਸੋਂ ਜੋ ਸਾਢੇ ਤਿੰਨ ਸੌ ਸਾਲਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪੰਜਾਬ, ਹਰਿਆਣਾ ਸਾਰੇ ਹੀ ਸਟੇਟਾਂ ਦੇ ਵਿੱਚ ਉਹ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਹੁੰਦੇ ਹੈ ਤੇ ਆਪਾਂ ਨੇ ਬਹੁਤ ਧਿਆਨ ਨਾਲ ਬੜੇ ਆਨੰਦ ਨਾਲ ਅੱਜ ਲਾਹਾ ਲੈਣਾ ਹੈ। ਆਓ ਭਾਈ ਸਾਹਿਬ ਜੀ ਆ ਗਏ ਹੈ ਤੇ ਬੜੇ ਪਿਆਰ ਨਾਲ ਆਓ ਸਾਰੇ ਆਪਾਂ ਸ਼ਬਦ ਸਰਵਣ ਕਰੀਏ। ਇਸੇ ਤਰ੍ਹਾਂ ਜਲਦੀ ਜਲਦੀ ਨਮਸਕਾਰ ਕਰਕੇ ਸਤਿਗੁਰਾਂ ਦੀ ਗੋਦ ਵਿੱਚ ਬੈਠਣ ਦਾ ਯਤਨ ਕਰੋ ਭਾਈ।
ਹੈ ਬਿਦ ਕੋ ਪ੍ਰਾਨੀ, ਕਹੋ ਨਾਨਕ ਇਹ ਬਿਧ ਕੋ ਪ੍ਰਾਨੀ, ਕਹੋ ਨਾਨਕ ਇਹ ਬਿਧ ਕੋ ਪ੍ਰਾਨੀ, ਕਹੋ ਨਾਨਕ ਇਹ ਬਿਧ ਕੋ ਪ੍ਰਾਨੀ, ਜੀਵਨ ਮੁਕਤ ਕਹਾਵੈ, ਜੀਵਨ ਮੁਕਤ ਕਹਾਵੈ, ਜੀਵਨ ਮੁਕਤ ਕਹਾਵੈ, ਜੀਵਨ ਮੁਕਤ ਕਹਾਵੈ। ਹਾਂਜੀ, ਹਰ ਕੇ ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ। ਹਰ ਕੇ ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ।
ਇਹ ਬੀਬੀ ਭੱਟੀ ਦੇ ਘਰੋਂ ਆਉਂਦੇ ਸੀ। ਅੱਛਾ, ਇਹ ਸਿਰਫ ਉਹ ਟਰੋਫੀ ਜੀ ਲੈ ਕੇ ਹੁਣ ਤੁਰ ਗਏ ਨੇ ਹਨਾ, ਇਹ ਜਿਹੜੇ ਚੈਨਲ ਵਾਲੇ ਆਏ ਸੀ।
ਆਪ ਸਾਰੇ ਭੈਣ ਭਰਾ ਸਤਿਗੁਰੂ ਜੀ ਦੇ ਦਰਬਾਰ ਵਿੱਚ ਪਹੁੰਚੇ ਹੋ। ਟਿਕਾ ਬਣਾ ਕੇ ਆਪਾਂ ਬੈਠੀਏ, ਮਨ ਜੋੜ ਕੇ ਬੈਠੀਏ। ਜਿੱਥੇ ਜਿੱਥੇ ਜਗ੍ਹਾ ਮਿਲੇ ਸਜੋ, ਮੌਸਮ ਸੁਹਾਵਣਾ ਹੈ, ਥੋੜਾ ਥੋੜਾ ਧੂੰਆਂ ਜ਼ਰੂਰ ਹੈ, ਆਪਣੀਆਂ ਹੀ ਲਾਈਆਂ ਅੱਗਾਂ ਹਨ ਤੇ ਸਾਨੂੰ ਹੀ ਸਾਰਿਆਂ ਨੂੰ ਸੇਕਣੀਆਂ ਪੈਣੀਆਂ। ਸਾਡੇ ਹੀ ਪੈਦਾ ਕੀਤੇ ਧੂਏ ਹਨ, ਸਾਨੂੰ ਹੀ ਬਹਿਣਾ ਪੈਣਾ, ਸਾਡੀਆਂ ਹੀ ਅੱਖਾਂ ਮੱਚਣੀਆਂ, ਸਾਡੇ ਇਹ ਲੰਗਸ ਵਿੱਚ ਜਾਣਾ ਹੈ, ਸਾਨੂੰ ਹੀ ਬਿਮਾਰ ਕਰਨਾ ਇਹਨੇ, ਤੇ ਲਾਇਆ ਵੀ ਅਸੀਂ ਹੀ ਹੈ, ਸਾਡੇ ਹੀ ਭੈਣ ਭਰਾਵਾਂ ਨੇ ਲਾਇਆ। ਆਪਿਆ ਆਪਣਾ ਬੀਜਿਆ ਆਪ ਹੀ ਵੱਢ ਰਹੇ। ਬੋਲਣ ਦਾ ਯਤਨ ਕਰੋ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੇ ਰਲ ਮਿਲ ਕੇ ਪਿਆਰ ਨਾਲ ਪੜ੍ਹੀਏ। ਗੁਰੂ ਸਾਹਿਬ ਦਾ ਅਦਬ ਵੀ ਮੁੱਖ ਰੱਖਿਓ, ਸਤਿਗੁਰੂ ਜੀ ਦਾ ਸਤਿਕਾਰ ਬਣਿਆ ਰਵੇ। ਤੇ ਟਿਕਾ ਬਣਾ ਕੇ ਆਪਾਂ ਬਹੁਤਾ ਸਮਾਂ ਨਹੀਂ, ਪਰ ਜਿੰਨਾ ਕੁ ਸਮਾਂ ਹੈ ਹਾਜ਼ਰੀ ਕਰਾਂਗੇ। ਸ਼ਬਦ ਵਿੱਚ ਵੀ ਬੋਲੋ ਤੇ ਨਾਲ ਨਾਲ ਸਿਮਰਨ ਵੀ ਕਰੀਏ। ਬਹੁਤ ਸੱਜਣ ਸੰਘਰਸ਼ ਵਿੱਚ ਹਿੱਸਾ ਲੈਣ ਵਾਲੇ, ਜਿਨ੍ਹਾਂ ਦਾ ਨਾਂ ਇਹਨਾਂ ਲਿਆ ਭੋਮਾ ਜੀ ਹੋਣੀ ਤੇ ਬਾਬਾ ਮੁਖਤਿਆਰ ਸਿੰਘ ਹੋਣੀ, ਇਸੇ ਤਰ੍ਹਾਂ ਬਾਬਾ ਮਨਮੋਹਨ ਸਿੰਘ ਹੋਣੀ, ਸੰਘਰਸ਼ੀ ਜੀਵਨ ਇਹਨਾਂ ਨੇ ਦੇਖੇ ਹੈ। ਸੋ ਸਾਰੇ ਬੈਠੇ ਆ, ਰਲ ਮਿਲ ਕੇ ਆਓ। ਸਾਰੇ ਵਿਦਵਾਨ ਵੀ ਹਨ, ਸੂਝਵਾਨ ਹਨ, ਪਰ ਸਾਨੂੰ ਮੌਕਾ ਦਿੱਤਾ ਤੁਸੀਂ ਕੁਝ ਸੁਣੀਏ।
ਤੁਧ ਚਿਤ ਆਏ ਜਿਸ ਵਿਸਰੈ ਸੋ ਮਰ ਜਾਏ, ਜਿਸ ਵਿਸਰੈ ਸੋ ਮਰ ਜਾਏ। ਉਰ ਧਾਰੀ ਤਉ ਕਿਰਪਾ ਤੇ ਸਭ ਪਾਰ। ਮੈਂ ਸਦਕੇ ਜਾਵਾਂ, ਮੈਂ ਸਦਕੇ ਜਾਵਾਂ ਉਹਨਾਂ ਤੋਂ, ਮੈਂ ਸਦਕੇ ਜਾਵਾਂ, ਮੈਂ ਸਦਕੇ ਜਾਵਾਂ ਉਹਨਾਂ ਤੋਂ, ਮੈਂ ਸਦਕੇ ਜਾਵਾਂ ਉਹਨਾਂ ਤੋਂ, ਮੈਂ ਸਦਕੇ ਜਾਵਾਂ ਉਹਨਾਂ ਤੋਂ, ਸਦਕੇ ਜਾਵਾਂ ਉਹਨਾਂ ਤੋਂ, ਮੈਂ ਸਦਕੇ ਜਾਵਾਂ ਉਹਨਾਂ ਤੋਂ। ਤੋੜਿਆ ਨਾ ਟੁੱਟਦੀ, ਐਸੀ ਪੈ ਗਈ ਗੰਢ ਜਿਹੜੀ ਤੋੜਿਆ ਨਾ ਟੁੱਟਦੀ, ਐਸੀ ਪੈ ਗਈ ਗੰਢ ਜਿਹੜੀ ਤੋੜਿਆ ਨਾ ਟੁੱਟਦੀ, ਐਸੀ ਪੈ ਗਈ ਗੰਢ ਜਿਹੜੀ ਤੋੜਿਆ ਨਾ ਟੁੱਟਦੀ। ਪੰਜ ਸੌ ਬੰਦਾ ਤਿਆਰ, ਘਰ ਘਰ ਜਾ ਕੇ ਨਾਮ ਲਿਖਦੇ ਨੇ, ਪੰਜ ਸੌ ਬੰਦਾ ਅੰਮ੍ਰਿਤ ਛਕਣ ਲਈ ਤਿੰਨ ਦਿਨਾਂ 'ਚ ਤਿਆਰ ਹੋ ਜਾਂਦਾ ਸੀ। ਅਸੀਂ ਜ਼ੋਰ ਲਾ ਲਈਦਾ, ਤਰਲੇ ਕਰ ਕਰਕੇ ਸੌ ਨਹੀਂ ਹੁੰਦਾ, ਇੰਟਰਸਟ ਨਹੀਂ, ਉਹ ਅੰਦਰ ਲਗਨ ਨਹੀਂ, ਮਨ ਖਿੱਲਰ ਗਿਆ। ਪਹਿਲਾਂ ਖਿੱਲਰਦਾ ਨਹੀਂ ਸੀ, ਅੱਗੇ ਨੱਕਾ ਹੀ ਮੋੜਨਾ ਪੈਂਦਾ ਸੀ, ਐਡਾ ਫੋਕਸ ਹੁੰਦਾ ਸੀ ਬੰਦੇ ਦਾ, ਫੋਕਸ, ਦਿਮਾਗ ਸਿੱਧਾ ਸੀ। ਐਦਾਂ ਨਾ ਇੱਧਰ ਜਾਂਦੇ ਜਾਂਦੇ ਨੂੰ ਜਦੋਂ ਨੱਕਾ ਮੋੜ ਦਈਦਾ ਸੀ, ਇੱਧਰ ਨੂੰ ਆ ਜਾ ਲੱਗ ਜਾਂਦਾ ਹੁੰਦਾ ਸੀ ਉਦੋਂ। ਹੁਣ ਖਿਲਰਿਆ ਪਿਆ, ਛੱਪੜ ਬਣਿਆ ਪਿਆ, ਪਤਾ ਨਹੀਂ ਕਿੱਥੇ ਕਿੱਥੇ ਖਿਲਰਿਆ ਫਿਰਦਾ। ਹੁਣ ਇਹਨੂੰ ਕਿੱਧਰ ਨੂੰ ਮੋੜੀਏ? ਪਹਿਲਾਂ ਇਕੱਠਾ ਤੇ ਹੋਲੇ ਫੇਰ ਹੀ ਮੋੜਾਂਗੇ। ਉਹ ਖੁਲਾ ਲਈ, ਚੰਗੀ ਭਲੀ ਗੱਡੀ ਖੁਲਾ ਲਈ, ਰੰਗ ਬਦਲ ਦਿਓ, ਰੰਗ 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 ਦੇ ਚੱਕਰ 'ਚ ਬਾਹਰੋਂ ਆਈ ਗੱਡੀ ਖੁਲਾ ਕੇ ਬਹਿ ਗਏ, ਢਾਈ ਸਾਲ ਤਿੰਨ ਸਾਲ ਹੋ ਗਏ ਖੁੱਲੀ ਹੋਈ ਪਈ ਹੈ, ਅਜੇ ਤੱਕ ਵੱਜੀ ਨਹੀਂ ਮੁੜ ਕੇ। ਮਨਾਉਣਾ ਔਖਾ ਏ, ਰੱਬ ਤੇ ਮਨਾਇਆ ਮੰਨ ਜਾਂਦਾ, ਪਰ ਗੁਰੂ ਮਨਾਉਣਾ ਔਖਾ ਏ। ਰੱਬ ਤੇ ਮਨਾਇਆ ਮੰਨ ਜਾਂਦਾ, ਪਰ ਗੁਰੂ ਮਨਾਉਣਾ। ਨਾਨਕ ਤੇ ਮੁਖ ਉਜਲੇ, ਛੇਤੀ ਛੁੱਟੀ ਜੋ ਗੱਜ ਕੇ ਬੁਲਾਵੇ ਸੋ।